ਮੰਦਿਰ ਦੇ ਵਿੱਚ ਸਾਨੂੰ ਪੁਜਾਰੀ ਮਿਲੇ ਆ ਜਿਹੜੇ ਇੱਥੇ ਦੇਖਭਾਲ ਕਰਦੇ ਆ, ਸੇਵਾ ਕਰਦੇ ਆ। ਉਹਨਾਂ ਦੇ ਦੱਸਣ ਮੁਤਾਬਿਕ ਤੇ ਜਿਹੜੀ ਲੋਕਾਂ ਦੀ ਇੱਥੇ ਲੋਕਲ ਲੋਕਾਂ ਦੀ ਮਾਨਤਾ ਹੈ, ਇਹ ਜਿਹੜਾ ਮੰਦਿਰ ਆਪਾਂ ਹੁਣ ਦਰਸ਼ਨ ਕਰਕੇ ਆਏ ਆ, ਕੋਰਵਾਂ ਪਾਂਡਵਾਂ ਦੇ ਸਮੇਂ ਦਾ ਮੰਦਿਰ ਬਣਿਆ ਹੋਇਆ ਹੈ। ਹਾਂਜੀ ਦੋਸਤੋ, ਗੁੱਡ ਈਵਨਿੰਗ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੇਂ ਦਿਨ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ 15 ਅਗਸਤ ਸਾਲ 2024 ਤੇ ਤੁਹਾਨੂੰ ਆਜ਼ਾਦੀ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਫਿਲਹਾਲ ਆਪਾਂ ਆਪਣੇ ਘਰੇ ਖੜ੍ਹੇ ਹਾਂ, 5:30 ਵਜੇ ਦਾ ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਨੇ ਜਾਣਾ ਹੈ Fatehgarh sahib ਜ਼ਿਲ੍ਹੇ ਦਾ ਇੱਕ ਪਿੰਡ ਹੈ, ਕਾਫੀ ਮਸ਼ਹੂਰ ਪਿੰਡ ਹੈ ਤੇ ਉੱਥੇ ਇੱਕ ਖਾਸ ਖਾਸ ਚੀਜ਼ ਦੇਖਣ ਵਾਲੀ ਹੈ। ਆਪਣਾ ਜਿਹੜਾ ਵਲੋਗ ਹੈ, ਵੀਡੀਓ, ਉਹ ਵੀ ਅੱਜ ਇੱਕ ਆਪਣੇ ਚੈਨਲ 'ਤੇ ਜਿਹੜੀ ਹੋਰ ਵੀਡੀਓ ਪਈਆਂ ਉਹਨਾਂ ਨਾਲੋਂ ਸਭ ਤੋਂ ਇੱਕ ਅਲੱਗ ਵੀਡੀਓ ਹੋਊਗੀ। ਤੇ ਤੁਸੀਂ ਜੇ ਅੱਜ ਵੀਡੀਓ ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਆਪਾਂ ਚੱਲਦੇ ਹਾਂ, ਸਫ਼ਰ ਦਾ ਨਜ਼ਾਰਾ ਲੈਂਦੇ ਹਾਂ ਤੇ ਉੱਥੇ ਜਾ ਕੇ ਤੁਹਾਡੇ ਨਾਲ ਜਿਹੜੀ ਖਾਸ ਗੱਲਬਾਤ ਹੈ ਵੀਡੀਓ ਰਾਹੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲੋ ਵੀ, ਪੰਜਾਬ ਦੇ ਹਰੇ ਭਰੇ ਖੇਤਾਂ ਦਾ ਨਜ਼ਾਰਾ ਆਪਾਂ ਦੇਖ ਰਹੇ ਹਾਂ ਤੇ ਸਵੇਰੇ ਅੱਜ ਸੋਹਣਾ ਬਾਰਿਸ਼ ਹੋਈ ਹੈ, ਮੀਂਹ ਪਿਆ ਸਵੇਰੇ ਤੇ ਕੱਲ ਵੀ ਆਪਣਾ ਜਿਹੜੀ ਸਵੇਰੇ ਤਕੜੀ ਬਾਰਿਸ਼ ਹੋਈ ਹੈ, ਤਾਂ ਕਰਕੇ ਜਿਹੜਾ ਮੌਸਮ ਹੈ ਬਹੁਤ ਵਧੀਆ ਹੋ ਰੱਖਿਆ ਤੇ ਜਿਹੜੀ ਜੀਰੀ ਹੈ ਉਹ ਵੀ ਪੂਰੀ ਪਾਣੀ ਨਾਲ ਭਰੀ ਹੋਈ ਹੈ। ਲੋ ਜੀ, ਹੁਣ ਆਪਾਂ Fatehgarh sahib ਜ਼ਿਲ੍ਹੇ ਦੇ ਵਿੱਚ ਐਂਟਰ ਹੋ ਗਏ। ਜਿਹੜੇ ਹੁਣ ਆਪਾਂ ਪਿੰਡ ਘੁੰਮ ਰਹੇ ਹਾਂ, ਦੇਖ ਰਹੇ ਹਾਂ, ਸਾਰੇ Fatehgarh sahib ਜ਼ਿਲ੍ਹੇ ਦੇ ਪਿੰਡ ਹੈ ਇਹ ਏਰੀਆ। ਤੇ ਉਹ ਸਾਹਮਣੇ ਹੈਗਾ ਜੀ ਰਾਜਪੁਰੇ ਵਾਲਾ ਥਰਮਲ ਪਲਾਂਟ। ਲੋ ਜੀ, ਆਪਾਂ Fatehgarh sahib ਦੇ ਜਿਹੜੇ ਪਿੰਡ ਆਣਾ ਸੀਗਾ ਉਹ ਪਿੰਡ ਪਹੁੰਚ ਗਏ ਹਾਂ ਤੇ ਪਿੰਡ ਵੜਦੇ ਹੀ ਆਪਣਾ ਜਿਹੜਾ ਸਵਾਗਤ ਹੋ ਗਿਆ। ਸਮੂਹ ਗ੍ਰਾਮ ਪੰਚਾਇਤ Cholti Kheri, ਪਿੰਡ ਦਾ ਨਾਮ ਹੈ Cholti Kheri ਤੇ ਇਹ ਹੈਗਾ ਜੀ ਪਿੰਡ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪਿੰਡ ਵੈਸੇ ਜ਼ਿਆਦਾ ਵੱਡਾ ਨਹੀਂ ਹੈ, ਛੋਟਾ ਜਿਹਾ ਪਿੰਡ ਹੈ। ਤੇ ਪਿੰਡ ਦੀ ਇੱਥੇ ਜਿਹੜੀ ਖਾਸ ਗੱਲ ਹੈਗੀ, ਇੱਥੇ ਇੱਕ ਬੋਹੜ ਦਾ ਬਹੁਤ ਵੱਡਾ ਦਰਖਤ ਹੈ। ਹੁਣ ਉਹ ਆਪਾਂ ਦਰਖਤ ਦੇਖਣ ਜਾ ਰਹੇ ਹਾਂ ਤੇ ਉੱਥੇ ਜਾ ਕੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਲੋ ਜੀ, ਆਪਾਂ ਪਹੁੰਚ ਗਏ ਜੀ ਪਿੰਡ Cholti Kheri ਦੇ ਵਿੱਚ। ਤੇ ਇਸ ਪਿੰਡ ਵਿੱਚ ਆਉਣ ਲਈ ਤੁਹਾਨੂੰ ਹੈਗਾ ਤੁਸੀਂ ਗੂਗਲ ਲੋਕੇਸ਼ਨ ਲਾ ਸਕਦੇ ਹੋ ਤੇ ਗੂਗਲ ਤੇ ਤੁਸੀਂ ਪਿੰਡ ਲਿਖਣਾ ਹੈ ਕਿ Cholti Kheri। ਇਹ ਪਿੰਡ ਪੰਜਾਬ ਦੇ Fatehgarh sahib ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ। ਪਿੰਡ ਵੈਸੇ ਜ਼ਿਆਦਾ ਵੱਡਾ ਨਹੀਂ ਹੈ, ਪਿੰਡ ਛੋਟਾ ਜਿਹਾ ਹੈ। ਤੇ ਪਿੰਡ ਦੀ ਜਿਹੜੀ ਖਾਸ ਗੱਲ ਹੈ ਉਹ ਹੁਣ ਆਪਾਂ ਦੇਖਣ ਆਏ ਹਾਂ। ਪਿੰਡ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਬਹੁਤ ਪੁਰਾਣਾ ਇੱਕ ਬੋਹੜ ਦਾ ਦਰਖਤ ਹੈ ਤੇ ਉਹਦੀ ਲੋਕੇਸ਼ਨ ਲਾ ਕੇ ਵੀ ਤੁਸੀਂ ਇੱਥੇ ਪਿੰਡ 'ਚ ਪਹੁੰਚ ਸਕਦੇ ਹੋ। ਤੇ ਉਹ ਜਿਹੜਾ ਬੋਹੜ ਦਾ ਦਰਖਤ ਹੈ ਕਈ ਕਿੱਲਿਆਂ ਵਿੱਚ ਫੈਲਿਆ ਹੋਇਆ, ਕਈ ਸਾਲ ਪੁਰਾਣਾ ਹੈ। ਉਹਦੀ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਆਪਾਂ ਜਾ ਕੇ ਦੇਖਦੇ ਹਾਂ। ਤੇ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਇਹ ਉਸੇ ਬੋਹੜ ਦੇ ਦਰਖਤ ਦਾ ਆਪਾਂ ਦੇਖ ਸਕਦੇ ਹਾਂ, ਜਿਹੜੇ ਤਣੇ ਆ ਉਹਦੇ ਜਿਹੜੀ ਟਾਹਣੀ ਆਪਾਂ ਦੇਖ ਸਕਦੇ ਹਾਂ। ਇਹ ਸਾਰੀਆਂ ਟਾਹਣੀਆਂ ਪੱਤੇ ਜਿਹੜੇ ਵੀ ਤੁਸੀਂ ਦੇਖ ਰਹੇ ਹੋ, ਆਹ ਜਿਹੜੀਆਂ ਲਟਕ ਰਹੀਆਂ ਸਾਰੀਆਂ ਬੋਹੜ ਉਸੇ ਬੋਹੜ ਦੇ ਦਰਖਤ ਦੀਆਂ, ਜਿਹੜਾ ਇੱਥੇ ਬਹੁਤ ਸਦੀਆਂ ਸਾਲ ਪੁਰਾਣਾ ਹੈ। ਤੇ ਹੁਣ ਸਾਰਾ ਆਪਾਂ ਦੇਖਦੇ ਹਾਂ ਵਿੱਚ ਪੂਰੀ ਛਾਂ ਹੋ ਰੱਖੀ ਹੈ ਤੇ ਬਹੁਤ ਸੰਘਣਾ ਦਰਖਤ ਹੈ। ਜਿੱਥੇ ਵੀ ਤੁਸੀਂ ਨਿਗਾਹ ਮਾਰੋ ਤਾਂ ਕਈ ਕਿੱਲਿਆਂ 'ਚ ਫੈਲਿਆ ਹੋਇਆ ਦਰਖਤ ਇਹ, ਜਿੱਥੇ ਵੀ ਇਹਦੀਆਂ ਟਾਹਣੀਆਂ ਗਿਰਦੀਆਂ ਤੇ ਉੱਥੇ ਹੀ ਦਰਖਤ ਇਹ ਹੋਰ ਅੱਗੇ ਤੋਂ ਅੱਗੇ ਵਧੀ ਜਾਂਦਾ ਹੈ। ਤੇ ਦੇਖੋ ਆਹ ਨਵੀਂ ਇੱਟਾਂ ਨਾਲ ਇਹਦੇ ਜਿਹੜੇ ਸਾਂਭ ਸੰਭਾਲ ਦਾ ਕੰਮ ਹੈ ਉਹ ਵੀ ਕੀਤਾ ਜਾ ਰਿਹਾ ਇੱਥੇ। ਆਹ ਜਿਹੜਾ ਦਰਖਤ ਹੈ ਇਹ ਇਹਦੀਆਂ ਜੜ੍ਹਾਂ, ਮੈਨੂੰ ਲੱਗਦਾ ਕਿ ਜਿਹੜੀ ਦਰਖਤ ਦੀ ਮੇਨ ਜੜ੍ਹ ਹੈ ਉਹ ਆਪਾਂ ਇਹਨੂੰ ਕਹਿ ਸਕਦੇ ਹਾਂ। ਇੱਥੋਂ ਹੀ ਦਰਖਤ ਜਿਹੜਾ ਸ਼ੁਰੂ ਹੋਇਆ ਹੋਣਾ, ਵਧਿਆ ਹੋਣਾ ਤੇ ਪੂਰੀਆਂ ਇੱਟਾਂ ਨਾਲ ਚਾਰ ਦੀਵਾਰੀ ਕਰਕੇ ਇਹਦੀ ਜਿਹੜੀ ਹੈ ਆਪਣਾ ਜਿਹੜੀ ਜੜ੍ਹਾਂ ਉਹਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਮੰਦਿਰ ਬਣਿਆ ਉਹ ਵੀ ਦਰਸ਼ਨ ਕਰਦੇ ਹਾਂ, ਆਪਾਂ ਦੇਖਦੇ ਹਾਂ। ਲੋ ਜੀ, ਮੰਦਿਰ ਦੇ ਦਰਸ਼ਨ ਕਰ ਲਏ, ਮੱਥਾ ਟੇਕ ਲਿਆ ਤੇ ਸਾਨੂੰ ਜਿਹੜੇ ਮੰਦਿਰ 'ਚ ਸੇਵਾ ਕਰਦੇ ਆ ਪੁਜਾਰੀ ਜੀ ਨੇ ਦੱਸਿਆ ਤੇ ਜਿਹੜੇ ਬੋਹੜ ਦੇ ਦਰਖਤ ਦੀ ਮੇਨ ਜੜ ਇਹ ਵਾਲੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ, ਦਰਸ਼ਨ ਕਰ ਰਹੇ ਹਾਂ। ਤੇ ਬਾਕੀ ਹੁਣ ਬਾਹਰ ਤੋਂ ਆਪਾਂ ਜਾ ਕੇ ਜਿਹੜਾ ਮੰਦਿਰ ਹੈ ਸਾਰਾ ਘੁੰਮਦੇ ਹਾਂ ਤੇ ਦਰਸ਼ਨ ਕਰਦੇ ਹਾਂ। ਬੋਹੜ ਦਾ ਦਰਖਤ ਹੈ ਜਿਹੜਾ ਉਹਦੇ ਵੀ ਆਪਾਂ ਦਰਸ਼ਨ ਕਰਦੇ ਹਾਂ। ਮੰਦਿਰ ਦੇ ਵਿੱਚ ਸਾਨੂੰ ਪੁਜਾਰੀ ਮਿਲੇ ਜਿਹੜੇ ਇੱਥੇ ਦੇਖਭਾਲ ਕਰਦੇ ਆ, ਸੇਵਾ ਕਰਦੇ ਆ। ਉਹਨਾਂ ਦੇ ਦੱਸਣ ਮੁਤਾਬਿਕ ਤੇ ਜਿਹੜੀ ਲੋਕਾਂ ਦੀ ਇੱਥੇ ਲੋਕਲ ਲੋਕਾਂ ਦੀ ਮਾਨਤਾ ਹੈ, ਇਹ ਜਿਹੜਾ ਮੰਦਿਰ ਆਪਾਂ ਹੁਣ ਦਰਸ਼ਨ ਕਰਕੇ ਆਏ ਹਾਂ ਕੋਰਵਾਂ ਪਾਂਡਵਾਂ ਦੇ ਸਮੇਂ ਦਾ ਮੰਦਿਰ ਬਣਿਆ ਹੋਇਆ ਹੈ। ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਪੁਰਾਣਾ ਬੋਹੜ ਦਾ ਦਰਖਤ ਹੈ ਇਹ ਲਗਭਗ 4 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ, 4 ਏਕੜ ਦੇ ਵਿੱਚ। ਤੇ ਇਹ ਦਰਖਤ ਵੀ ਜਿਹੜਾ ਹੈਗਾ ਕੋਰਵਾਂ ਪਾਂਡਵਾਂ ਦੇ ਸਮੇਂ ਦਾ ਦਰਖਤ ਮੰਨਿਆ ਜਾਂਦਾ, ਇਹ ਮਾਨਤਾ ਹੈ।
ਤੇ ਹੁਣ ਆਪਾਂ ਮੰਦਿਰ ਦੇ ਚਫੇਰੇ ਘੁੰਮ ਰਹੇ ਹਾਂ ਜੀ। ਇੱਕ ਸਾਈਡ ਆਪਾਂ ਆ ਗਏ ਹਾਂ, ਜਿਹੜਾ ਮੰਦਿਰ ਦਾ ਇੱਕ ਪਾਸਾ ਉੱਥੇ ਆਪਾਂ ਆ ਗਏ। ਤੇ ਇੱਥੇ ਜਿਹੜਾ ਦਰਖਤ ਹੈ, ਪੂਰਾ ਸੰਘਣਾ ਦਰਖਤ ਹੈ ਤੇ ਦਰਖਤ ਨਾਲ ਪੂਰੀ ਛਾਂ ਹੋ ਰੱਖੀ ਹੈ। ਜਿੱਥੇ ਵੀ ਇਹਦੇ ਦਰਖਤ ਦੀਆਂ ਟਾਹਣੀਆਂ, ਪੱਤੇ ਜਾਂ ਤਣਾ ਜਿੱਥੇ ਜਿੱਥੇ ਵੀ ਗਿਰਦਾ, ਉੱਥੇ ਦੁਬਾਰਾ ਫਿਰ ਜੜ ਫੜ ਲੈਂਦਾ ਹੈ ਤੇ ਦੁਬਾਰਾ ਦਰਖਤ ਅੱਗੇ ਤੋਂ ਅੱਗੇ ਇਹ ਵੱਧਦਾ ਰਹਿੰਦਾ ਹੈ। ਤੇ ਮੰਦਰ ਆਪਣਾ ਇਹਦੇ ਵਿੱਚ ਮੋਰ ਵੀ ਘੁੰਮ ਰਹੇ ਹੈ। ਪੂਰਾ ਜੰਗਲੀ ਏਰੀਆ, ਜਿਸ ਤਰ੍ਹਾਂ ਜੰਗਲ ਦਾ ਹੁੰਦਾ ਏਰੀਆ, ਉਸ ਤਰ੍ਹਾਂ ਕਰਕੇ ਬਣਿਆ ਹੋਇਆ ਹੈ। ਬਾਕੀ ਕੁਝ ਲੋਕਾਂ ਦੀ, ਜਿਹੜੀ ਲੋਕਲ ਲੋਕ ਹੈ ਇੱਥੋਂ ਦੇ, ਉਹਨਾਂ ਦੀ ਮਾਨਤਾ ਇਹ ਹੈ ਕਿ ਇਹ ਮੰਦਿਰ ਹੈ ਜਿਹੜਾ ਇਹ ਬੋਹੜ ਦਾ ਦਰਖਤ ਹੈ, ਲਗਭਗ 400 ਸਾਲ ਪੁਰਾਣਾ ਹੈ। ਬਾਕੀ ਕਈ ਮੰਨਦੇ ਹੈ ਕਿ ਕੋਰਵਾਂ ਪਾਂਡਵਾਂ ਦੇ ਸਮੇਂ ਦਾ ਬਣਿਆ ਹੋਇਆ ਮੰਦਿਰ ਤੇ ਇਹ ਬੋਹੜ ਦਾ ਦਰਖਤ ਵੀ। ਲੋਕਾਂ ਦੀ ਇਸ ਦਰਖਤ ਬਾਰੇ ਇੰਨੀ ਸ਼ਰਧਾ, ਇੰਨੀ ਮਾਨਤਾ ਹੈ, ਜਿਹਦੀ ਵੀ ਜ਼ਮੀਨ ਵਿੱਚ ਦਰਖਤ ਇਹ ਵੱਧਦਾ ਜਾਂਦਾ, ਫੈਲਦਾ ਹੈ, ਉਹ ਆਪਣੀ ਜ਼ਮੀਨ, ਆਪਣੀ ਜਗ੍ਹਾ ਛੱਡ ਦਿੰਦਾ ਹੈ, ਕਿਉਂਕਿ ਉਹ ਇਸ ਨੂੰ ਬਹੁਤ ਪਵਿੱਤਰ ਮੰਨਦੇ ਹੈ। ਤੇ ਉਹਨਾਂ ਦਾ ਮੰਨਣਾ ਇਹ ਹੈ ਕਿ ਜੇ ਉਹਨਾਂ ਨੇ ਦਰਖਤ ਵੱਢਦੇ ਆਪਣੀ ਜ਼ਮੀਨ ਚੋਂ ਤਾਂ ਉਹਨਾਂ ਦਾ ਕੋਈ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਦਰਖਤ ਹੈ ਜਿਹੜਾ ਇਹ ਲਗਭਗ 4 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਹੈ। ਹੁਣ ਆਪਾਂ ਇੱਕ ਬਾਹਰਲੇ ਕਿਨਾਰੇ ਆ ਗਏ। ਇੱਥੇ ਆਪਾਂ ਨੂੰ ਲੋਕਾਂ ਦੇ ਜਿਹੜੇ ਖੇਤ ਹੈ, ਚਰੀ ਵਗੈਰਾ ਬੀਜੀ ਹੋਈ, ਉਹ ਵੀ ਦੇਖ ਰਹੇ ਹਾਂ। ਤੇ ਪਿੱਛੇ ਜਿਹੜੀ ਇੱਕ ਰੇਲਵੇ ਲਾਈਨ ਵੀ ਜਾ ਰਹੀ ਹੈ, ਜਿਹੜੀ ਰਾਜਪੁਰੇ ਤੋਂ ਸਰਹੰਦ ਨੂੰ ਨਿਕਲ ਜਾਂਦੀ ਹੈ, ਉਹ ਰੇਲਵੇ ਲਾਈਨ ਪਿੱਛੇ ਆਪਾਂ ਦੇਖ ਸਕਦੇ ਹਾਂ। ਇਹ ਯਾਨੀ ਬਾਹਰਲਾ ਕਿਨਾਰਾ ਆ ਗਿਆ ਦਰਖਤ ਦਾ। ਤੇ ਇਸੇ ਤਰ੍ਹਾਂ ਦਰਖਤ ਹੈ, ਲਗਭਗ ਇਹ 4 ਏਕੜ 4 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਹੈ। ਤੇ ਆਹ ਮੇਨ ਸੜਕ ਤੇ ਆਪਾਂ ਨੇ ਮੋਟਰਸਾਈਕਲ ਲਾਤੇ ਸੀਗਾ ਸਾਈਡ ਤੇ, ਤੇ ਆਹ ਇੱਥੋਂ ਹੀ ਦਰਖਤ ਜਿਹੜਾ ਆਪਾਂ ਬਾਹਰ ਤੋਂ ਵੀ ਦੇਖ ਸਕਦੇ ਹਾਂ। ਇਹਦੇ ਵਿੱਚ ਹੀ ਜਿਹੜਾ ਮੰਦਿਰ ਬਣਿਆ ਹੋਇਆ, ਜਿਹੜੇ ਆਪਾਂ ਅੰਦਰ ਦਰਸ਼ਨ ਕਰਕੇ ਆਏ ਮੰਦਿਰ ਦੇ। ਤੇ ਇਹ ਵੀ ਕੁਝ ਕਮਰੇ ਜਿਹੜੇ ਇਹ ਵੀ ਮੰਦਿਰ ਦੇ ਬਣੇ ਹੋਏ ਆ। ਤੇ ਇੱਥੇ ਭੱਠੀਆਂ ਬਣੀਆਂ ਹੋਈਆਂ, ਜਿਵੇਂ ਕਿ ਜਿਹੜਾ ਮੰਦਿਰ ਦਾ ਲੰਗਰ ਹੈ ਉਹ ਇੱਥੇ ਤਿਆਰ ਹੁੰਦਾ ਸਾਰਾ। ਤੇ ਹੁਣ ਆਪਾਂ ਮੇਨ ਸੜਕ ਤੋਂ ਜਿਹੜਾ ਦੂਜਾ ਕਿਨਾਰਾ ਦਰਖਤ ਹੈ, ਦੂਜੇ ਕਿਨਾਰੇ ਤੇ ਆ ਗਏ। ਇੱਥੇ ਥੋੜ੍ਹਾ ਜਿਹਾ ਰਸਤਾ ਰੱਖਿਆ ਹੋਇਆ ਜਾਣ ਵਾਸਤੇ ਤੇ ਨਾਲ ਜੀਰੀ ਲੱਗੀ ਹੋਈ ਹੈ। ਤੇ ਇਹ ਦਰਖਤ ਦਾ ਤੁਸੀਂ ਕਿਨਾਰਾ ਸਾਰਾ ਦੇਖ ਸਕਦੇ ਹੋ, ਇੱਥੋਂ ਤੱਕ ਦਰਖਤ ਜਿਹੜਾ ਇਹ ਵਧਿਆ ਹੋਇਆ ਹੈ। ਤੇ ਬਾਕੀ ਜਿਹੜਾ ਹੁਣ ਆਪਾਂ ਦਰਖਤ ਦੇਖ ਰਹੇ ਹਾਂ, ਇਹਨੂੰ ਬਾਬਾ ਬੋਹੜ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਇਹਦੀ ਸ਼ਰਧਾ ਹੈ, ਬਹੁਤ ਮਾਨਤਾ ਹੈ। ਤੇ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਦਰਖਤ ਹੈ, ਉਹ ਵੀ ਇਹਨੂੰ ਮੰਨਿਆ ਜਾਂਦਾ ਹੈ। ਬਾਕੀ ਜੇ ਤੁਸੀਂ ਕਦੇ Fatehgarh sahib ਜ਼ਿਲ੍ਹਾ ਆਏ ਤਾਂ ਤੁਸੀਂ ਲੋਕੇਸ਼ਨ ਲਾ ਕੇ Cholti Kheri ਪਿੰਡ ਦੀ ਇੱਥੇ ਪਹੁੰਚ ਸਕਦੇ ਹੋ ਤੇ ਇਹ ਦਰਖਤ ਦੇ ਤੇ ਮੰਦਿਰ ਦੇ ਜ਼ਰੂਰ ਦਰਸ਼ਨ ਕਰ ਸਕਦੇ ਹੋ, ਕਿਉਂਕਿ ਕੋਰਵਾਂ ਪਾਂਡਵਾਂ ਦੇ ਸਮੇਂ ਤੋਂ ਦਰਖਤ ਤੇ ਮੰਦਿਰ ਜਿਹੜਾ ਮੰਨਿਆ ਜਾਂਦਾ ਕਿ ਬਣੇ ਹੋਏ ਹੈ। ਬਾਕੀ ਅੱਜ ਦੀ ਵਲੋਗ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਕਿਸੇ ਹੋਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।